ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸ਼ੇਰਪੁਰਾ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ, ਨੇੜੇ ਜਗਰਾਉਂ ਸ਼ਹਿਰ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਬਾਕੀ ਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਤਸੱਲੀ ਪਰਖ ਤੁਸੀਂ ਕਰਨੀ, ਮੇਰੀ ਸਪੈਸ਼ਲ ਬੇਨਤੀ ਹੁੰਦੀ ਹੈ ਜਦੋਂ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਆ ਤਾਂ ਆਪਦੀ ਵੀਰੇ ਦੋ ਟਾਈਮ ਚਾਰ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਸਕਰਨ ਸਿੰਘ, ਪਿੰਡ ਸ਼ੇਰਪੁਰ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
9877744678 ਵੀਰੇ।
ਠੀਕ ਆ, ਦੋ ਨਗ ਆ ਵੀਰੇ?
ਦੋ ਨਗ ਆ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਵੀਰੇ ਸੂਆ ਦੂਜਾ ਦੱਸਦੇ ਆ ਮਾਲਕ।
ਆਪਣੀ ਖਰੀਦੀ ਹੋਈ ਆ?
ਆਪਣੀ ਖਰੀਦੀ ਹੋਈ ਹੈ ਵੀਰੇ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਤੇ ਇਹਨੂੰ ਵੀਰੇ ਹੋ ਗਏ 6 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛਾ ਮਗਰ ਵੀਰੇ।
ਬੱਚਾ, ਜੇਰ ਕੰਪਲੀਟ ਆ ਜੀ?
ਪੂਰੀ ਕੰਪਲੀਟ ਆ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਵੀਰੇ ਹੁਣ ਕੋਈ ਦੁੱਧ ਮੰਨ ਲੈ ਕੋਈ ਬੋਲਾ 6 ਕਿਲੋ ਤਿਆਰ ਆ ਆਪਣੇ।
6 ਕਿਲੋ ਦੀ ਚਵਾਈ ਕਰਾ ਦਾਂਗੇ।
ਹਾਂ, ਕਰਾ ਦਾਂਗੇ, ਪਰ ਆਪਣੇ ਘਰੇ ਵੀਰੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਉਦੋਂ ਬਾਅਦ ਪਸ਼ੂ ਘਰੇ ਆ ਕੇ ਜੀ ਨਾ ਲਾਵੇ ਨਾ, ਫਿਰ ਔਖਾ ਹੋ ਜਾਂਦਾ, ਕਿਉਂਕਿ ਹੁਣ ਅੱਜ ਦੂਜੀ ਥਾਂ ਤੀਜੀ ਥਾਂ ਪਸ਼ੂ ਨੇ ਚਲਾਣਾ ਉਪਰਾ ਕਰ ਜਾਂਦੇ ਆ ਵੀਰੇ।
ਉਹ ਔਖਾ ਹੋ ਜਾਂਦਾ। ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਓਕੇ ਵੀਰੇ, ਪਾਸ ਆ, ਬਾਕੀ ਸੀਲ ਸੂਲ ਸੀਲ ਠੰਡੀ ਫੁੱਲ ਆ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ ਵੀਰੇ।
ਸੋਹਣਾ ਮੁੱਠੀ ਵਾਲਾ ਥਣ ਆ ਜੀ। ਸੂਆ ਫੈਟ ਚੰਗੀ ਆਊਗੀ।
ਬਾਕੀ ਦੁੱਧ ਵੀਰੇ ਮੱਝਾਂ ਵਰਗਾ ਹੋਣਾ ਇਹਦਾ।
ਆਪਾਂ ਨਿਆਣਾ ਪਾ ਕੇ ਚਵਾ ਕੇ ਦੇਵਾਂਗੇ ਆਪਦੇ ਘਰੇ।
ਹਾਂ, ਬਾਕੀ ਹਾਂ ਵੀਰੇ।
ਠੀਕ ਆ।
ਬਾਕੀ ਦੂਜੀ ਗੱਲ ਵੀਰੇ ਆਏ ਆ ਵੀ ਆਪਣੇ ਘਰੇ 4 ਦਿਨ ਖੜੀ ਰਹਿ ਗਈ, ਇਹਦਾ 10 ਲੀਟਰ ਦੁੱਧ ਕਰ ਦਾਂਗੇ ਵੀਰੇ, ਕਿਉਂਕਿ ਇੰਨਾ ਇਹਨੇ ਪਿਆ ਦੇਣਾ, ਆਪਾਂ ਐਵੇਂ ਕਹੀ ਜਾਈਏ 15 ਪਿਆ ਦੂਗੀ, ਹਾਂ ਹਾਂ
ਉਹਦਾ ਫਾਇਦਾ ਨਹੀਂ ਕੋਈ। 10 ਕਿਲੋ ਤਾਂ ਪਿਆ ਹੀ ਦੇਣਾ, ਹੱਕ ਹੀ ਆ ਪਿਆਉਣ ਦਾ।
ਹਾਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਦੇ ਭੂਰਾ ਵੀ ਨਹੀਂ। ਬੱਚਾ ਮਗਰ ਇਹਦੇ ਵੱਛਾ, 6 ਕਿਲੋ ਦੁੱਧ ਅੱਜ ਤਿਆਰ ਆ। ਆਪਦੀ ਵੀਰੇ ਦੋ ਟਾਈਮ ਚਾਰ ਟਾਈਮ 6 ਟਾਈਮ ਚਵਾਈ ਕਰ ਲਿਓ, ਤਸੱਲੀ ਪਰਖ ਕਰਕੇ ਲੈ ਕੇ ਜਾਇਆ ਕਰੋ। ਬਾਅਦ ਚ ਕੋਈ ਵੀਰ ਲਾਂਭਾ ਦਿੰਦਾ ਉਹਦਾ ਫਾਇਦਾ ਨਹੀਂ ਜੀ ਕੋਈ।
ਉਹੀ ਨੇ ਵੀਰੇ, ਬਾਅਦ ਚੋਂ ਕੋਈ ਵੀਰੇ ਲੰਬ ਪਸ਼ੂ ਘਰੇ ਆ ਕੇ ਉਪਰਾ ਵੀ ਕਰ ਜਾਂਦਾ, ਜੀ ਨਹੀਂ ਲਾਉਂਦਾ ਨਾ ਕਈ ਵਾਰ।
ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਨਾਰਮਲ ਆ, ਕ੍ਰੋਸ ਅੰਗ ਆ, ਛੋਟੀ ਨਾ ਮੰਨ ਕੇ ਆਵੇ, ਛੋਟੀ ਨਹੀਂ ਇਹਨੂੰ ਕਹਿ ਸਕਦਾ ਕੋਈ, ਨਾ ਹੀ ਵੱਡੀ ਕਹਿ ਸਕਦਾ। ਪਹਿਲਾਂ ਦੱਸ ਦੇਣਾ।
ਬਾਕੀ ਵੀਰੇ ਸਿਆਲਾਂ ਜਿਹਨੇ ਸਾਰਾ ਸੂਆ ਪਿਆ ਦੇਣਾ ਵਾ ਨਾ, ਭਾਅ ਵੀ ਵਾਲਾ ਵੱਡਾ ਨਹੀਂ, ਛੋਟਾ ਹੀ ਭਾਅ ਬੱਚੀਆਂ ਵਾਲਾ ਹੀ ਆ।
ਸਹੀ ਗੱਲ ਆ। ਉਹ ਫਿਰ ਓਡਾ ਕੀ ਭਾ, ਸਹੀ ਗੱਲ ਆ। ਜਾਇਜ਼ ਡਿਮਾਂਡ ਦੀ ਹੋ ਜੂ ਮਾਣ ਤਾਨ?
25,000 ਦੇ ਦਾਂਗੇ ਵੀਰੇ, ਕਰ ਦਾਂਗੇ ਵੀਰੇ।
ਠੀਕ ਆ, 25,000 ਦੀ ਬਾਈ ਕਹਿੰਦਾ ਦੇ ਦਾਂਗੇ, ਥੋੜਾ ਘਣਾ ਮਾਣ ਤਾਨ ਹੋ ਜਾਊਗਾ। ਜਿਹੜਾ 2 ਨੰਬਰ,
ਬਾਕੀ ਇੰਨੇ ਵੀਰੇ ਚਾਹੇ ਤੋਕੜੀ ਫੜਾ ਦੇ ਬੰਦਾ ਸੂਆ ਪੀ ਕੇ।
ਸਹੀ ਗੱਲ ਆ। 2 ਨੰਬਰ ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜਾ ਹੀ ਇਹਦਾ ਤੇ ਆਪਾਂ ਜਾਨੀ ਤੀਜਾ ਦਾ ਹੋਊਗਾ, ਬਾਕੀ ਮਾਲਕ ਦੇ ਮੰਨਣ ਜਿਵੇਂ ਅਗਲਾ ਸਮਝ ਕੇ ਲੈ ਜੇ।
ਜਿਹੜਾ ਮਰਜ਼ੀ ਮੰਨ ਲੈ। ਤੋਕੜੀ ਆ ਇਹ?
ਇਹ ਤੋਕੜ ਵੀਰੇ 7 ਕਿਲੋ ਦੁੱਧ ਆ ਥੱਲੇ।
ਠੀਕ ਆ।
ਥਣ ਵੀਰੇ ਮਾੜਾ ਜਿਹਾ ਇੱਕ ਪਾਸੇ ਲੇਵਾ ਦਿਖਾਉਂਦੀ ਆ ਤੇ ਧਾਰਾਂ ਉਹਦੇ ਸਾਰੇ ਥਣਾਂ 'ਚ ਪੂਰੀਆਂ ਇਹਦੀਆਂ।
ਠੀਕ ਆ, ਰੋਕ ਲਈ, ਆਪਾਂ ਚੈੱਕ ਕਰਾ ਦਈਏ। ਇੱਕ ਪਾਸੋਂ ਥਣ ਵੱਡਾ ਦਿਖਾਉਂਦੀ ਆ ਹੈ?
ਹਾਂ, ਪਰਲੇ ਪਾਸੋਂ ਵੀਰੇ ਛੋਟੇ ਦਿਖਾਉਂਦੀ, ਉਰਲੇ ਪਾਸੇ ਵੱਡੇ ਆ ਵੀਰੇ।
ਪਰਲੇ ਪਾਸੋਂ। ਠੀਕ ਆ, ਥੋੜਾ ਜਿਹਾ 19 21 ਵੀਰੇ ਦਿਖਾਉਂਦੀ ਆ।
ਹਾਂ ਹਾਂ, ਬਾਕੀ ਧਾਰਾਂ ਧੂਰਾਂ ਵੀਰੇ ਫੁੱਲ ਆ, ਉਹ ਆਪਾਂ ਤਸੱਲੀ ਦੱਸਦੇ ਆ ਬੰਦੇ ਨੂੰ ਪੂਰੀ।
ਠੀਕ ਆ ਵੀਰੇ।
7 ਕਿਲੋ ਦੁੱਧ ਦੀ ਚਵਾਈ ਕਰਕੇ ਲੈ ਜੇ ਆਪਦਾ।
ਚਵਾਈ ਵੀਰੇ ਆਪਣੇ ਘਰੇ ਦੋ ਟਾਈਮ ਕਰੇ ਬੰਦਾ।
ਠੀਕ ਆ, ਇਹ ਤਾਂ ਗੱਲ ਹੈਗੀ, 7 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਹੋ। ਕੱਦ ਕਾਠ ਦਾ ਵੱਡਾ ਹੀ ਆ ਜਾਂਦਾ, ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ।
ਬਾਕੀ ਰਾਜੀ ਹੈ ਵੀਰੇ, ਉਹ ਨਹੀਂ ਹੈਗਾ ਗਾ। ਬਾਕੀ ਵੀਰੇ AI ਹੋਈ ਹੋਈ ਆ, ਮਹੀਨਾ ਹੋ ਗਿਆ ਇਹਦਾ।
ਠੀਕ ਹੈ ਜੀ। ਉਹ ਚਲੋ ਆਪਾਂ ਤਾਂ ਖਾਲੀ ਦੇਣੀ ਹੈ ਹਨਾ।
ਹਾਂ, ਆਪਾਂ ਖਾਲੀ ਮੰਨ ਕੇ ਲਈ, ਖਾਲੀ ਮੰਨ ਕੇ ਦੇਣੀ ਆ ਵੀਰੇ।
ਠੀਕ ਹੈ ਵੀਰੇ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ ਤੇ ਵਜਨ ਵਜੂਦ ਵਾਲੀ ਆ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋਟ ਛਾਂ ਤੇ ਪੂਰਾ ਵੀ ਨਹੀਂ। ਤੇ ਇਹਦੀ ਡਿਮਾਂਡ ਵੀਰੇ?
ਮੁੱਲ ਜਾ ਵੀਰੇ 25 ਕਰਾ ਲਓ, 22 ਦੀ ਦੇ ਦਾਂਗੇ ਇਹ ਵੀ।
22 ਦੀ ਜੀ।
ਹਾਂਜੀ ਵੀਰੇ।
ਜੋੜਾ ਲੈ ਜੇ ਵੀਰੇ ਕੋਈ?
ਜੋੜਾ ਮਾਨਤਾਨ ਖੁੱਲਾ ਕਰ ਦਾਂਗੇ ਵੀਰੇ।
ਠੀਕ ਹੈ, ਜੋੜੇ ਚੋਂ ਬਾਈ ਕਹਿੰਦਾ ਮਾਣ ਤਾਣ ਖੁੱਲਾ ਹੋ ਜਾਊਗਾ ਜੇ ਕੋਈ ਜੋੜਾ ਲੈ ਜਾਊਗਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।